ਦੋਸਤੋ, Gill Neeli Ravi Dairy Farming 47 ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਜੋ ਕਿ ਤੁਹਾਡੇ ਲਈ ਬਹੁਤ ਖਾਸ ਵੀਡੀਓ ਹੋਊਗੀ। ਜਿਵੇਂ ਕਿ ਤੁਹਾਨੂੰ ਪਤਾ ਵੀ ਆਪਾਂ ਪਹਿਲਾਂ ਵੀ ਨੀਲੀ ਰਾਵੀ ਤੇ ਬਹੁਤ ਚੰਗੇ ਚੰਗੇ ਪਸ਼ੂ ਵਿਖਾਏ, ਚੰਗੇ ਫਾਰਮ ਵਿਖਾਏ, ਤੇ ਅੱਜ ਤੁਹਾਨੂੰ ਇੱਕ ਨਵਾਂ ਫਾਰਮ ਜਿਹੜਾ ਅਪਡੇਟ ਹੋਇਆ, ਪੁਰਾਣਾ ਫਾਰਮ ਅਪਡੇਟ ਕਰਕੇ ਨਵਾਂ ਕੀਤਾ ਗਿਆ, ਤੇ ਉਸ ਫਾਰਮ ਦੀ ਜਿਹੜੀ ਤੁਹਾਨੂੰ ਜਾਣਕਾਰੀ ਦਿੰਨੇ ਆ ਤੇ ਤੁਹਾਨੂੰ ਮਿਲਾਉਂਦੇ ਆ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਹੈ ਜੀ?
ਵਧੀਆ ਵਧੀਆ, ਮਿਹਰ ਹੈ ਮਹਾਰਾਜ ਦੀ, ਤੁਸੀਂ ਸੁਣਾਓ।
ਪਹਿਲਾਂ ਤਾਂ ਭਰਾ ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਜਿਹੜਾ ਨਵਾਂ ਫਾਰਮ ਅਪਡੇਟ ਕੀਤਾ ਤੇ ਆਪਦੇ ਛੋਟੇ ਭਰਾ ਨੂੰ ਜਿਹੜਾ ਮੌਕਾ ਦਿੱਤਾ ਵੀਡੀਓ ਬਣਾਉਣ ਦਾ।
ਤੁਹਾਨੂੰ ਵੀ, ਵੀਰਾਂ ਨੂੰ, ਸਾਰਿਆਂ ਨੂੰ ਆਪਾਂ ਬਹੁਤ ਬਹੁਤ ਸਵਾਗਤ ਵੀਰ ਜੀ ਤੁਹਾਡਾ।
ਤੇ ਧੰਨਵਾਦ ਵੀਰ ਜੀ। ਹੋਰ ਪਰਿਵਾਰ ਠੀਕ ਹੈ ਜੀ?
ਹਾਂਜੀ, ਵਧੀਆ ਜੀ।
ਤੇ ਬਾਈ ਫਿਰ ਫਾਰਮ ਕਿੰਨਾ ਟਾਈਮ ਆਪਣੇ ਕੰਮ ਚੱਲਦਾ ਰਿਹਾ?
ਆਪਣਾ ਸਾਲ ਲੱਗ ਹੀ ਗਿਆ ਹੈ।
ਇੱਕ ਸਾਲ ਲੱਗ ਗਿਆ ਜੀ, ਥੋੜ੍ਹੀ ਵੀ ਕਸਰ ਰਹਿੰਦੀ ਹੈ, ਹਨਾ ਥੋੜ੍ਹੇ।
ਹਾਂਜੀ ਹਾਂ, ਇਹ ਥੋੜ੍ਹਾ ਬੜਾ ਹੋਣਾ ਰਹਿ ਗਿਆ।
ਠੀਕ ਹੈ ਜੀ।
ਤੇ
ਤੇ ਇਹ ਫਿਰ ਬਾਈ ਅੱਗੇ ਤਾਂ ਜਿਵੇਂ ਮਾਲ ਆਪਣਾ ਬਾਹਰ ਜਾਂਦਾ ਸੀ, ਹੁਣ ਜਾਂਦਾ ਉਸ ਤਰ੍ਹਾਂ ਹੀ ਮਾਲ ਬਾਹਰ ਕਿ ਨਹੀਂ ਅਜੇ?
ਮੱਝਾਂ ਜਦੋਂ ਫਸਲਾਂ ਵੱਢੀਆਂ ਜਾਂਦੀਆਂ ਉਦੋਂ ਘੱਲੀ ਦਾ ਹੁਣ, ਤੇ ਹੁਣ ਥੋੜ੍ਹਾ ਬੰਦ ਕਰ ਦਿੱਤਾ ਹੈ।
ਹਾਂਜੀ। ਅੱਛਾ ਜੀ।
ਇੱਕ ਤਾਂ ਸਾਹਣ ਭਿੜ ਪੈਂਦੇ ਨੇ, ਇੱਕ ਦੂਜੀ ਗੱਲ ਇਹ ਵੀ ਬਣ ਤੇ ਨਾ ਰੁੱਖ ਰੱਖ ਜ਼ਿਆਦਾ ਹੋ ਜਾਂਦਾ।
ਅੱਛਾ ਜੀ। ਵੀ ਪ੍ਰੋਬਲਮ ਪੈਂਦੀ ਹੈ ਨਾ ਜੀ।
ਹਾਂਜੀ, ਤਾਂ ਇੱਕ ਚਰਾਂ ਨਹੀਂ ਰਹਿ ਗਈ।
ਠੀਕ ਹੈ, ਜਦੋਂ ਫਿਰ ਵਾਢੀ ਚੱਲਦੀ ਉਦੋਂ ਭੇਜੀਦਾ ਮਾਲ।
ਹਾਂ, ਜਦੋਂ ਬਾਹਰ ਫਸਲਾਂ ਵੱਢੀਆਂ ਜਾਂਦੀਆਂ, ਖੇਤ ਖਾਲੀ ਹੁੰਦੇ ਨੇ, ਉਦੋਂ ਚਰਾਂ ਹੁੰਦੀ ਹੈ।
ਠੀਕ ਹੈ ਜੀ।
ਹੁਣ ਚਰਾਂ ਖਤਮ ਹੋ ਗਈ ਨਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਈ ਆਪਣਾ ਮੋਬਾਇਲ ਨੰਬਰ ਬੋਲਿਆ ਜੀ।
ਆਪਣਾ 98140 60531।
ਹਾਂਜੀ। ਠੀਕ ਹੈ। ਤੇ ਇਸ ਟਾਈਮ ਕਿੰਨੇ ਬੁੱਲ ਆਪਣੇ ਕੋਲ ਫਾਰਮ 'ਤੇ?
ਇਸ ਟਾਈਮ ਵੀ ਆਪਣੇ ਚਾਰ ਬੁੱਲ ਨੇ।
ਚਾਰ ਬੁੱਲ। ਤੇ ਕ੍ਰੋਸਿੰਗ ਲਈ ਕਿੰਨੇ ਅਵੇਲੇਬਲ ਆ?
ਕ੍ਰੋਸਿੰਗ ਲਈ ਹੈ ਤਿੰਨ ਨੇ।
ਤੇ ਸੀਮਨ ਕਿੰਨਿਆਂ ਦਾ ਅਵੇਲੇਬਲ ਆ?
ਸੀਮਨ ਦੋ ਦਾ ਵੈਲ ਹੈਗਾ, ਇੱਕ ਨੰਬਰ, ਦੋ ਨੰਬਰ।
ਠੀਕ ਹੈ ਜੀ। ਟੋਟਲੀ ਚਾਰ ਬੁੱਲ ਆ ਜਿਹੜੇ ਆਪਣੇ ਸੀਰੀ।
ਹਾਂ, ਚੌਥਾ ਹਜੇ ਆਪਾਂ ਛੋਟਾ ਹਜੇ 3.5 ਸਾਲ ਦਾ ਛੱਡਾਂਗੇ ਜਦੋਂ, ਉਹ ਨਹੀਂ ਹਜੇ ਛੱਡਿਆ।
ਅੱਛਾ, ਉਹ ਕ੍ਰੋਸਿੰਗ ਲਈ ਨਹੀਂ ਛੱਡਿਆ ਹੈ ਨਾ। ਤੇ ਤੁਹਾਨੂੰ ਆਜੋ ਮਿਲਾਉਣੇ ਆ ਫਾਰਮ ਨਾਲ। ਤੇ ਜਿਹੜਾ ਤੁਹਾਨੂੰ ਪਤਾ ਹੀ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜਿਹੜਾ ਬਹੁਤ ਖਾਸ ਫਾਰਮ ਆ, ਜਿਵੇਂ ਕਿ ਮੱਲ ਫਾਰਮ ਦੁੱਲਚੀਕੇ, ਤੇ ਬਹੁਤ ਸੋਹਣਾ ਫਾਰਮ ਅਪਡੇਟ ਹੋਇਆ। ਤੇ ਸਟਾਰਟਿੰਗ ਆਪਾਂ ਬਾਈ ਜੀ ਇੱਕ ਨੰਬਰ ਤੋਂ ਹੀ ਕਰ ਲਈਏ, ਹਨਾ?
ਹਾਂਜੀ।
ਇੱਕ ਨੰਬਰ ਜਿਹੜਾ ਸਾਹਣ ਤੁਹਾਨੂੰ ਵਿਖਾਉਣੇ ਆ, ਵੇਖੋ ਸੈਟਅਪ ਬਹੁਤ ਸੋਹਣਾ ਬਣਿਆ, ਵੱਖਰੇ ਵੱਖਰੇ ਪਾਰਟ ਬਣੇ ਤੇ ਚੰਗਾ ਵਧੀਆ ਫਾਰਮ ਬਣਾਇਆ, ਬਹਿਣ ਨੂੰ ਵੀ ਫਾਰਮ ਬਣਾ, ਮਤਲਬ ਕਿ ਜਗ੍ਹਾ ਬਣਾਈ ਹੈ। ਤੇ ਆਜੋ ਬਾਈ ਜੀ। ਬਾਈ ਜੀ, ਇਹ ਫਿਰ ਕਿੰਨੇ ਨੰਬਰ ਸਾਹਣ ਆ ਗਿਆ ਜੀ?
ਹਾਂਜੀ, ਇਹ ਇੱਕ ਨੰਬਰ ਸਾਹਣ ਹੈ ਜੀ।
ਇੱਕ ਨੰਬਰ ਸਾਹਣ ਦਾ ਸੀਮਨ ਵੀ ਅਵੇਲੇਬਲ ਆ ਤੇ ਕ੍ਰੋਸਿੰਗ ਵੀ ਅਵੇਲੇਬਲ ਆ, ਹਨਾ ਜੀ?
ਹਾਂਜੀ, ਕ੍ਰੋਸਿੰਗ ਵੀ।
ਤੇ ਇਹਦੀਆਂ ਕੋਈ ਆਪਣੇ ਕੋਲੇ ਫਾਰਮ 'ਤੇ ਕੋਈ ਝੋਟੀ ਆਈ ਹੋਵੇ?
ਹਾਂ, ਇਹ ਝੋਟੀ ਆਈ ਹੈ
ਹਾਂਜੀ, ਬਾਹਰ ਵੀ ਆਈਆਂ ਝੋਟੀਆਂ, ਹਨਾ ਜੀ?
ਪਾਸੇ ਤਾਂ ਆਈ ਤੁਸੀਂ ਵੇਖੀ ਨੇ।
ਹਾਂਜੀ, ਆਪਣੇ ਵੀਡੀਓ ਵੀ ਬਣੀ ਹੋਈ ਆ।
ਹਾਂ, ਆਹ ਇੱਕ ਨੰਬਰ ਦੀ ਝੋਟੀ ਆ ਰਹੀ।
ਤੇ ਅੱਛਾ ਜੀ, ਆਹ ਆ ਗਈ ਇੱਕ ਨੰਬਰ ਦੀ।
ਹਾਂਜੀ,
ਇਹ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਬਾਈ ਜੀ?
ਇਹ 3-4 ਮਹੀਨੇ ਹੋ ਗਏ ਨੇ।
4 ਮਹੀਨੇ ਹੋ ਗਏ। ਅੱਛਾ ਜੀ।
ਹਾਂ, ਉਧਰ ਹੀ ਸੂਈ ਦੀ।
ਜਦੋਂ ਆਪਾਂ ਦੂਜੇ।
ਉਹ ਜਦੋਂ ਮਤਲਬ ਕਿ ਫਾਰਮ ਦਾ ਕੰਮ ਚੱਲਦਾ ਸੀ ਆਪਣੇ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਆ ਗਈ ਜੀ 1 ਨੰਬਰ ਸਾਹਨ ਦੀ ਜਿਹੜੀ ਝੋਟੀ, ਤੁਹਾਨੂੰ ਦੱਸਿਆ ਵੀ ਪ੍ਰੋਜਨੀ ਟੈਸਟਡ ਬੁੱਲ ਜੇ ਆਪਾਂ ਕਹਿ ਸਕੀਏ ਤੇ ਡੋਮੀਨੇਟ ਵੀ ਆ।
ਇੱਕ ਨਾ
ਤੇ ਆਹ ਚੈੱਕ ਕਰੋ ਜੀ, ਇਹਦੀ ਵਿਰਲ ਵੁਰਲ ਬਹੁਤ ਸੋਹਣੀ ਆ, ਚੰਗੀ ਝੋਟੀ ਆ, ਬਹੁਤ ਵਧੀਆ ਸਾਫ ਸੁਥਰੇ ਜਾਨਵਰ ਆ, ਸਿੰਗਲ ਹੱਡੀ ਆ ਗਈ ਜੀ। ਉਸ ਤੋਂ ਬਾਅਦ ਨਾਲ ਇੱਕ ਤੁਹਾਨੂੰ ਵਿਖਾਉਣੇ ਆ ਝੋਟੀ ਖੜੀ। ਤੇ ਇਹ ਬਾਈ ਜੀ ਕਿਹੜੀ ਮੱਝ ਆ ਗਈ ਆਪਣੀ?
ਇਹ ਰਾਂਝੀ ਮੱਝ ਆਪਣੀ।
ਰਾਂਝੀ ਮੱਝ।
ਹਾਂਜੀ ਹਾਂਜੀ।
ਤੇ ਰਾਂਝੀ ਮੱਝ ਦੇ ਵਿੱਚੋਂ ਗਾਂਹ ਕੋਈ ਕੱਟਾ ਜੀ ਤਿਆਰ ਹੋਇਆ ਕੋਈ ਕਿ ਨਹੀਂ?
ਨਹੀਂ, ਕੱਟਾ ਨਹੀਂ ਤਿਆਰ ਹੋਇਆ ਨਾ।
ਅੱਛਾ ਜੀ।
ਇਹਦਾ 3 ਨੰਬਰ ਦੀ ਉਹ ਕੱਟੀ ਆਈ ਇਹਦੇ ਚ।
ਅੱਛਾ ਜੀ, ਰਾਂਝੀ ਮੱਝ ਦੇ ਵਿੱਚੋਂ ਯਾਨੀ ਕਿ ਕੱਟੀ ਪੈਦਾ ਹੋਈ ਆ 3 ਨੰਬਰ ਦੀ।
ਹਾਂਜੀ ਹਾਂਜੀ।
3 ਨੰਬਰ ਸਾਹਣ ਵੀ ਬਹੁਤ ਵਧੀਆ ਸਾਹਣ ਆ ਤੇ ਚੰਗੀ ਕੁਆਲਿਟੀ ਦੇਖੋ ਇਹਦੇ 'ਚ ਕੱਟੀ 'ਚ ਜਿਹੜੀ ਵਿਰਲ ਵੇਖ ਸਕਦੇ ਆ ਆਪਾਂ, ਬਹੁਤ ਜ਼ਿਆਦੀ ਆ, ਜ਼ਬਰਦਸਤ ਆ।
ਹੂੰ
ਕੁਆਲਿਟੀ ਬਹੁਤ ਸੋਹਣੀ, ਝੋਲੀ ਬੜੀ ਵਧੀਆ ਬਣਾਈ ਇਹਨੇ ਝੋਟੀ ਨੇ। ਦੂਜੀ ਗੱਲ ਆ, ਬਹੁਤ ਸੋਹਣੀ ਬਰੀਕ ਪੂਛ, ਚੰਗੇ ਵਧੀਆ ਕੁਆਲਿਟੀ ਦੀ ਆ।
ਹੂੰ ਹੂੰ।
ਇਹ ਬਾਈ ਜੀ ਫਿਰ 3 ਨੰਬਰ ਦੇ ਮੇਰੇ ਹਿਸਾਬ ਤੇ ਕੋਈ ਬੱਚੇ ਬਹੁਤ ਚੰਗੇ ਚੰਗੇ ਆ ਰਹੇ ਆ, ਹਨਾ ਜੀ?
ਹਾਂਜੀ ਹਾਂਜੀ।
ਤੇ ਮੱਝਾਂ ਬਹੁਤ ਜ਼ਿਆਦੀਆਂ ਕ੍ਰੋਸ ਹੋਈਆਂ ਹਨਾ ਬਾਹਰ।
ਬੱਚੇ ਬਹੁਤ ਨਿੱਗਰ। ਹਾਂ, ਇਹਨਾਂ ਦਾ ਡਾਇਰੈਕਟ ਹੈ।
ਹਾਂ, ਡਾਇਰੈਕਟ ਹੀ ਚੱਲਦਾ ਹਨਾ 3 ਨੰਬਰ ਅਜੇ।
ਬੜੇ ਜਿਵੇਂ ਇਹ ਬੱਚੇ ਆਉਂਦੇ ਪਏ, ਨਿੱਗਰ ਬੱਚੇ ਬੜੇ ਆਉਂਦੇ ਨੇ।
ਹਾਂਜੀ, ਤੇ ਇਹ ਬਾਈ ਫਿਰ ਸੀਮਨ ਦਾ ਕਿਵੇਂ ਅਜੇ ਕਰਨਾ ਇਹਦਾ ਕਿ ਰੋਕੇ ਹੀ?
ਸੀਮ ਦਾ ਕੋਈ ਨੀ, ਝੋਟੀਆਂ ਦੁੱਧ ਤੇ ਆ ਜਾਣ।
ਅੱਛਾ ਜੀ, ਫੇਰ ਕਰਨਾ ਜਿਵੇਂ ਅੱਗੇ ਕੀਤੀ ਸੀ ਆਪਾਂ ਸਾਨਾਂ ਦਾ।
ਹਾਂ ਫਿਰ, ਹਾਂ ਹਾਂ, ਫਿਰ ਆਪਾਂ ਸੀਮਨ ਬਣਾ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਸੋਹਣੀ।
ਬਹੁਤ ਚੰਗਾ ਸੁਭਾਅ ਦੀ, ਬਹੁਤ ਠੰਡੀਆਂ।
ਹਾਂਜੀ, ਨਹੀਂ ਆ ਵੇਖ ਹੀ ਰਹੇ, ਪਿਆਰ ਵੇਖਦੇ ਆ ਤੁਹਾਨੂੰ।
ਹਾਂ ਜਦੋਂ।
ਨੀਲੀ ਦੇ ਜਿਹੜੀ ਖਾਸੀਅਤ ਚੀਜ਼ ਹੀ ਇਹ ਆ ਤੇ ਨੀਲੀ ਦਾ ਤੁਹਾਨੂੰ ਪਤਾ ਵੀ ਪਿਆਰ ਰਹਿੰਦਾ ਜਾਨਵਰਾਂ ਦਾ ਜਿਹੜਾ।
ਹਾਂਜੀ ਹਾਂਜੀ ਹਾਂਜੀ।
ਆ ਵੇਖੋ ਜੀ, ਮਗਰ ਮਗਰ ਤੁਰੀ ਆਉਂਦੀ ਆ। ਆਪਾਂ ਇਹ ਚੀਜ਼ਾਂ ਹਰਿਆਣੇ 'ਚ ਵੇਖੀ ਦੀਆਂ ਇਹ ਚੀਜ਼ਾਂ ਵੀ ਜਿਵੇਂ ਮਗਰ ਮਗਰ ਜਿਵੇਂ ਮੋਹਰਾ ਮੱਝਾਂ ਤੁਰੀਆਂ ਆਉਂਦੀਆਂ, ਪਰ ਨਹੀਂ, ਇਹ ਨੀਲੀ ਦਾ ਵੀ ਜੇ ਮਾਲਕ ਜੇ ਆਪਾਂ ਕੇਅਰ ਕਰਦੇ ਨਾ ਜਾਨਵਰ ਦੀ ਤੇ ਜਾਨਵਰ ਆਪਣੇ ਨਾਲ ਜ਼ਰੂਰ ਪਿਆਰ ਕਰਦਾ।
ਜਿੱਥੇ ਮਰਜ਼ੀ ਲੈ ਜਾਓ। ਹਾਂ ਹਾਂ। ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਬਾਈ ਜੀ ਇਹ ਫਿਰ ਆਹ ਰਾਂਝੀ ਮੱਝ ਆ ਗਈ, ਇਹਦੀ ਧੀ ਆ ਗਈ ਹੈ ਜੀ।
ਹਾਂਜੀ ਹਾਂਜੀ ਹਾਂਜੀ
1 ਨੰਬਰ ਜਿਹੜਾ ਸਾਹਣ ਆਹ ਆ ਗਿਆ ਰਾਂਝੀ ਮੱਝ ਦੇ ਵਿੱਚੋਂ, ਇਹ 3 ਨੰਬਰ ਦੀ ਆ ਗਈ।
ਹਾਂਜੀ ਹਾਂਜੀ। ਇਹ 3 ਨੰਬਰ ਦੀ।
ਇਹਦਾ ਨਾਂ ਤਾਂ ਨਹੀਂ ਰੱਖਿਆ ਜੀ ਕੋਈ?
ਨਹੀਂ, ਹੈ ਤੇ ਨਹੀਂ ਨਾ ਰੱਖਿਆ।
ਠੀਕ ਹੈ ਜੀ। ਤੇ ਆਹ ਫਿਰ ਬਾਈ ਜੀ ਕਿਹੜੀ ਆ ਗਈ?
ਇਹ 1 ਨੰਬਰ ਦੀ ਝੋਟੀ ਇਹਦੀ।
ਹਾਂ, ਇਹ 1 ਨੰਬਰ ਦੀ ਹੈਗੀ, ਆਹ ਮਣਕੀ ਆ ਗਈ।
ਇਹ ਮਨਕੀ ਜੀ।
ਇਹ ਯਾਨੀ ਕਿ 3 ਨੰਬਰ ਜਿਹੜਾ ਸਾਹਣ ਆ ਉਹਦੀ ਭੈਣ ਆ ਗਈ ਮੰਨ ਲਓ।
ਹਾਂਜੀ ਹਾਂਜੀ
ਇਹ ਜਿਹੜੀ ਵੇਖ ਸਕਦੇ ਹੋ ਤੁਸੀਂ ਮਣਕੀ, ਇਹ ਜਿਹੜੀ 3 ਨੰਬਰ ਸਾਹਣ ਦੀ ਜਿਹੜੀ ਭੈਣ ਆ ਗਈ ਮੰਨ ਲਓ। ਕੁਆਲਿਟੀ ਚੈੱਕ ਕਰੋ ਇਹਦੇ 'ਚ ਬਹੁਤ ਚੰਗੀ ਆ, ਜ਼ਬਰਦਸਤ ਆ, ਚੈੱਕ ਕਰ ਸਕਦੇ ਆ। ਥਣ ਅਡਰ ਕੁਆਲਿਟੀ ਬਹੁਤ ਸੋਹਣੀ ਆ, ਚੈੱਕ ਕਰੋ। ਥੋੜ੍ਹਾ ਜਿਹਾ ਪਸ਼ੂ ਨਾ ਪਹਿਲਾਂ ਤਾਂ ਚਲੋ ਮੇਰੇ ਹਿਸਾਬ 'ਤੇ ਕੋਈ 1.5 ਕੁ ਸਾਲ ਹੋ ਗਿਆ ਬਾਹਰ ਹੀ ਹੈ ਨਾ, ਧੁੱਪ ਗਰਮੀ ਚੱਲੀ ਹੈ ਨਾ, ਭੁੱਖ ਤੇ ਹੁਣ ਹਾਂਜੀ ਹੁਣ ਤਾਂ ਬਹੁਤ ਵਧੀਆ ਸੈਟਅਪ ਬਣਾਇਆ, ਪੱਖੇ ਪੁੱਖੇ ਲੱਗੇ ਆ, ਚੰਗਾ ਵਧੀਆ ਫਾਰਮ ਤਿਆਰ ਕੀਤਾ ਭਰਾਵਾਂ ਨੇ ਸ਼ੌਂਕ ਨਾਲ।
ਹਾਂਜੀ ਹਾਂਜੀ। ਬਾਹਰ ਹੀ ਸੀਗੇ ਆ, ਹੁਣ ਤਾਂ ਮਾੜਾ ਜਿਹਾ ਇਹਨਾਂ ਨੂੰ ਸੁਰਤ ਆਈ ਹੈ।
ਤੇ ਇਸ ਟਾਈਮ ਜੇ ਗੱਲ ਕਰੀਏ, ਲੋਕ ਤਾਂ ਪਸ਼ੂਆਂ ਤੋਂ ਪਿੱਛੇ ਹਟਦੇ ਜਾਂਦੇ ਆ, ਤੇ ਪਰ ਭਰਾ ਉਹਨਾਂ ਨੇ ਜਿਹੜਾ ਆਪਦਾ ਜੱਦੀ ਪੁਸ਼ਤੀ ਸ਼ੌਂਕ ਆ ਉਹਨੂੰ ਨਹੀਂ ਛੱਡਿਆ। ਤੇ ਉਦੋਂ ਗਾਂਹ ਬਾਈ ਜੀ ਕਿਹੜੀ ਥਾਂ ਦੀ ਹੈਗੀ ਝੋਟੀ ਇਹ?
ਇਹ ਇੱਕ ਵੱਡੀ ਮੱਝ ਦੀ ਝੋਟੀ ਹੈ।
ਜਿਹੜੀ ਇਹ ਮਣਕੀ ਦੀ ਭੈਣ ਆ ਗਈ,
ਇੱਕ ਨੰਬਰ ਦੀ। ਨਹੀਂ ਨਹੀਂ, 1 ਨੰਬਰ ਦੀ ਭੈਣ।
1 ਨੰਬਰ ਦੀ ਭੈਣ ਆ ਗਈ ਹੈ ਨਾ ਜੀ।
ਹਾਂ ਹਾਂ।
ਇੱਕ ਨੰਬਰ ਦੀ ਭੈਣ ਆ ਗਈ ਆ, ਵੇਖੋ ਜੀ, ਚੈੱਕ ਕਰੋ ਕੁਆਲਿਟੀ, ਬਹੁਤ ਸੋਹਣੀ ਜ਼ਬਰਦਸਤ ਕੁਆਲਿਟੀ। ਕਿਆ ਬਾਤਾਂ, ਭਰਾਵਾਂ ਦੇ ਫਾਰਮ ਤੇ ਆ ਕੇ ਨਾ ਇੱਕ ਵਾਰੀ ਦਿਲ ਖੁਸ਼ ਹੋ ਜਾਂਦਾ। ਤੇ ਪਿੱਠ ਪੁੜੇ ਦੀਆਂ ਵੀ ਸਾਫ਼ ਆ, ਚੰਗੀਆਂ ਚੌੜੀਆਂ ਝੋਟੀਆਂ ਕੁਆਲਿਟੀਆਂ ਦੇਖੋ ਇਹਦੇ ਵਿੱਚ। ਤੇ ਅਡਰ ਵੀ ਬਹੁਤ ਸੋਹਣੇ ਸਾਫ਼ ਸੁਥਰੇ। ਤੇ ਵਿਰਲਾਂ ਵੇਖ ਲਓ। ਇਹ ਮੇਰੇ ਪਹਿਲੇ ਸੂਏ ਆ ਕਿ ਦੂਜੇ?
ਨਹੀਂ, ਇਹ ਹੁਣ ਦੂਜੇ ਸੂਏ ਸੂਈ ਮੱਝ।
ਅੱਛਾ, ਦੂਜਾ ਸੂਆ ਸੂਈ ਆ। ਅੱਛਾ ਜੀ, ਕੁਆਲਿਟੀ ਬਹੁਤ ਚੰਗੀ ਇਹਦੇ 'ਚ ਵੀ, ਬਹੁਤ ਸੋਹਣੀ ਜ਼ਬਰਦਸਤ ਝੋਟੀ ਆ ਗਈ ਜੀ।
ਹਾਂ ਹਾਂ ਹਾਂ।
ਇਹ ਤੋਂ ਬਾਅਦ ਫਿਰ ਬਾਈ ਜੀ ਜਿਹੜਾ ਇਹ ਸੈਟਅਪ ਆ ਗਿਆ ਆਪਣਾ, ਇਹ ਤੁਹਾਨੂੰ ਦਿਖਾਉਣੇ ਆ ਜੀ।
ਇਹ ਬੱਚੇ ਨੇ ਇਧਰ।
ਤੇ ਇਹ ਫਿਰ ਸੈਟਅਪ ਬਾਈ ਬੱਚਿਆਂ ਦਾ ਆ ਗਿਆ ਹਨਾ ਜੀ।
ਹਾਂ, ਇੱਥੋਂ ਕਰ।
ਇਹ ਬੱਚਿਆਂ ਦਾ ਸੈਟਅਪ ਬਹੁਤ ਸੋਹਣਾ ਬਣਾਇਆ ਬਾਈ ਉਹਨਾਂ ਨੇ, ਆ ਚੈੱਕ ਕਰੋ ਕੁਆਲਿਟੀ ਦੇਖੋ ਇਹਦੇ 'ਚ।
ਹਾਂਜੀ ਹਾਂਜੀ।
ਇਹ ਵੀ ਬਾਈ ਕੱਟੀ ਆ ਗਈ ਜੀ।
ਹਾਂ, ਇਹ ਵੀ ਕੱਟੀ ਹੈ।
ਇਹ ਕਿਹੜੇ ਸਾਹਨ ਦੀ ਆ ਗਈ ਜੀ?
ਇਹ ਇੱਕ ਨੰਬਰ ਦੀ।
ਇੱਕ ਨੰਬਰ ਸਾਹਨ ਦੀ ਕੱਟੀ ਹੈ ਜੀ। ਇਹ ਦੇਖੋ, ਆਹ 3 ਨੰਬਰ ਦੀ ਆ ਗਈ। ਉਸ ਤੋਂ ਬਾਅਦ ਆਪਾਂ ਦੂਜੇ ਸੈਟਅਪ 'ਚ ਚੱਲਦੇ ਹਾਂ ਤੇ ਤੁਹਾਨੂੰ 2 ਨੰਬਰ ਸਾਹਣ ਵਿਖਾਉਣੇ, ਫਿਰ ਉਸ ਤੋਂ ਬਾਅਦ 3 ਨੰਬਰ ਸਾਹਣ ਵਾਲਾ ਸੈਟਅਪ ਵਿਖਾਵਾਂਗੇ।
ਹਾਂ,
ਆਹ ਚੈੱਕ ਕਰੋ ਜੀ ਕੁਆਲਿਟੀ ਇਹਦੇ 'ਚ। ਇਹ ਬਾਈ ਜੀ ਫਿਰ ਕਿਹੜਾ ਸਾਹਣ ਆ ਗਿਆ ਜੀ? ਇਹ 2 ਨੰਬਰ ਸਾਹਣ, ਇਹ ਮਣਕੀ ਦਾ ਬੱਚਾ।
ਇਹ 2 ਨੰਬਰ। ਇਹ ਮੰਕੀ ਦਾ ਬੱਚਾ।
ਤੇ ਆਹ ਚੈੱਕ ਕਰੋ ਜੀ ਇਹਦੇ ਵਿੱਚ ਕੁਆਲਿਟੀ ਬਹੁਤ ਸੋਹਣਾ ਸਾਹਣ ਆ, ਸੋਹਣੀ ਬਹੁਤ ਚੰਗੀ ਆ।
ਹਾਂ।
ਬੱਚੇ ਬਹੁਤ ਆਏ ਇਹਦੇ ਫੀਲਡ ਦੇ ਵਿੱਚ ਚੰਗੇ ਚੰਗੇ।
ਹੂੰ ਹੂੰ ਹੂੰ।
ਇਹ ਬਾਈ ਜੀ ਫਿਰ ਆਪਣੀ ਵੱਡੀ ਮੱਝ ਆ ਗਈ ਫਾਰਮ ਦੀ।
ਇਹ ਵੱਡੀ ਮੱਝ।
ਅੱਛਾ ਜੀ, ਤੇ ਅੱਛਾ ਜੀ, ਇਹ ਹੁਣ ਐਤਕੀ ਗੱਭਣ?
ਹਾਂ, ਤੇ ਇਹ ਹਾਂ ਵਡੇਰੀ ਹੋ ਗਈ ਮੱਝ।
ਅੱਛਾ ਜੀ, ਨਹੀਂ ਲਵਾਈ ਫਿਰ?
ਨਹੀਂ ਲਵਾਈ ਮੱਝ।
ਅੱਛਾ, ਬੱਚਾ ਲਓਗੇ ਯਾਨੀ ਕਿ ਇੱਕ ਹੋਰ ਹਨਾ ਜੀ।
ਹਾਂ, ਇੱਕ ਤਾਂ ਜੇ ਦੇ ਗਈ ਤਾਂ।
ਠੀਕ ਹੈ, ਚਲੋ ਪਰਮਾਤਮਾ ਮਿਹਰ ਕਰੇ, ਚੰਗਾ ਚਾਰ ਚੰਨ ਲਾਵੇ।
ਹਾਂਜੀ ਹਾਂਜੀ।
ਤੇ ਇਹ ਆ ਗਈ ਵੱਡੀ ਮੱਝ ਸਾਰਿਆਂ ਤੋਂ ਫਾਰਮ ਦੀ। ਇਹ ਫਿਰ ਮਲਕੀ ਦੀ ਆ ਗਈ ਮਾਂ,
ਇਹ ਹਾਂ ਮਲਕੀ ਮਾਂ,
ਮਲਕੀ ਦੀ ਤੇ ਇੱਕ ਨੰਬਰ ਦੀ ਵੀ ਮਾਂ ਆ ਗਈ ਜੀ, ਇੱਕ ਨੰਬਰ ਦੀ ਮਾਂ ਆ ਗਈ।
ਇੱਕ ਨੰਬਰ ਦੀ ਮਾਂ।
ਤੇ ਬਾਈ ਜੀ ਆਹ ਜਿਹੜੀ ਝੋਟੀ ਬਹੁਤ ਚੰਗੀ, ਥੱਲਿਓ ਬਹੁਤ ਸੋਹਣਾ, ਅਡਰ ਕੁਆਲਿਟੀ ਬੜੀ ਸਾਫ਼ ਆ।
ਹਾਂ,
ਤੇ ਚੈੱਕ ਕਰੋ ਜਿਹੜਾ ਵਿਰਲਾਂ ਬਹੁਤ ਚੰਗੀਆਂ ਝੋਟੀ ਦੀਆਂ, ਥਣ ਬਹੁਤ ਸੋਹਣਾ ਲੱਗਾ ਅੰਦਰ। ਇਹ ਬਾਈ ਜੀ ਫਿਰ ਕਿਹੜੇ ਸਾਹਨ ਦੀ ਆ ਗਈ ਜੀ?
ਇਹ ਆਪਣੇ ਪਿੰਡ ਦੇ ਸਾਹਣ ਸੀਗਾ।
ਅੱਛਾ ਜੀ, ਪਿੰਡ ਵਾਲੇ ਸਾਹਨ ਚੋਂ ਆ ਗਈ।
ਹਾਂ, ਉਹ ਹਾਂ ਆਪਣਾ ਸਾਹਣ ਸੀ ਨਾ, ਗਾਂਹ ਵੇਚ ਦਿੱਤਾ ਉਹਨਾਂ ਨੇ, ਉਹਦੇ ਨਾਲ ਲੱਗੀ ਸੀਗੀ।
ਅੱਛਾ ਜੀ, ਠੀਕ ਹੈ ਜੀ। ਉਹਦੇ ਉਸ ਰਵੇ 'ਚ ਮਤਲਬ ਘਰ ਵਾਲਾ ਹੀ ਰਵਾ ਹੀ ਹੋ ਗਿਆ, ਘਰ ਵਾਲਾ ਹੀ ਰਵਾ ਹੋ ਗਿਆ ਤੁਹਾਡੇ।
ਹਾਂ ਹਾਂ, ਆਪਣੇ ਘਰ ਆ ਰਵੇ ਜੀ। ਹਾਂ ਹਾਂ, ਉਹ ਆਪਣੇ ਤੋਂ ਲੈ ਕੇ ਸੀ ਕੱਟਾ ਨਿੱਕਾ, ਤੇ ਉਹਨਾਂ ਨੇ ਗਾਂਹ ਫਿਰ ਆਉਣ ਵੇਚ ਦਿੱਤਾ।
ਠੀਕ ਹੈ ਜੀ। ਤੇ ਇਹ ਅੱਛਾ ਜੀ,
ਸਾਹਣ ਚੰਗਾ ਸੀਗਾ।
ਠੀਕ ਹੈ ਜੀ। ਤੇ ਹੁਣ ਇਹ ਲੱਗ ਗਈ ਹੈ ਝੋਟੀ?
ਹਾਂ, ਲੱਗੀ ਇਹਨੂੰ
ਇਹ ਮੇਰੇ ਹਿਸਾਬ 'ਤੇ
2-3 ਮਹੀਨੇ ਹੋ ਗਏ।
ਤਕਰੀਬਨ ਮੇਰੇ ਹਿਸਾਬ 'ਤੇ ਕੋਈ ਜਿਹੜੀ ਇਹ ਝੋਟੀ ਆ, ਕੋਈ ਮੇਰੀ ਏਜ ਬਹੁਤ ਘੱਟ ਲੱਗਦੀ ਹੈ ਜੇ, ਜ਼ਿਆਦਾ ਨਹੀਂ ਹੈ ਨਾ,
2 ਸਾਲ ਹੋ ਜਾਏਗੀ ਇਹਦੀ ਏਜ।
2 ਸਾਲ ਹੈਗੀ ਹੈ ਨਾ ਜੀ।
ਹਾਂ ਹਾਂ।
ਅਤੇ ਬਹੁਤ ਚੰਗੀ ਜ਼ਬਰਦਸਤ ਜੀ ਕੁਆਲਿਟੀ ਆ, ਪਿੱਠ ਪੁੜਾ ਬਹੁਤ ਸੋਹਣਾ ਸਾਫ਼ ਆ, ਚੰਗੀ ਕੁਆਲਿਟੀ ਦਾ ਜਾਣੀ ਕਿ ਆ। ਇੱਕ ਫਾਰਮ ਬਹੁਤ ਸੋਹਣਾ ਭਰਾਵਾਂ ਉਹਨਾਂ ਨੇ ਅਪਡੇਟ ਕੀਤਾ। ਤੇ ਚੈੱਕ ਕਰ ਦਿਓ ਜੀ, ਜਾਨਵਰ ਤੁਹਾਡੇ ਸਾਹਮਣੇ ਆ। ਹੁਣ ਆਪਾਂ 3 ਨੰਬਰ ਸਾਹਣ ਜਿਹੜਾ ਬਹੁਤ ਮਸ਼ਹੂਰ ਹੋਇਆ ਆਪਣੇ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਸਾਹਣ ਆ। ਇਹਦੇ ਬਾਰੇ ਕਰਦੇ ਹਾਂ ਗੱਲਬਾਤ। ਇਹ ਫਿਰ ਬਾਈ ਜੀ ਆ ਗਿਆ 3 ਨੰਬਰ ਜੀ, 3 ਨੰਬਰ ਸਾਹਣ ਆ ਗਿਆ ਹਨਾ ਜੀ।
ਇਹ 3 ਨੰਬਰ ਸਾਹਣ। ਹਾਂਜੀ ਹਾਂਜੀ।
ਇਹ ਕ੍ਰਾਸਿੰਗ ਲਈ ਆ, ਸੀਮਨ ਨਹੀਂ ਹੈਗਾ ਹਨਾ?
ਨਹੀਂ, ਸੀਮਨ ਦਾ ਜੇ ਮੱਝ ਝੋਟੀਆਂ ਆ ਜਾਣਗੀਆਂ ਦੁੱਧ ਤੇ, ਉਦੋਂ ਇਹਦਾ ਬਣਾਵਾਂਗੇ ਸੀਮਨ।
ਠੀਕ ਹੈ ਜੀ। ਇਹ ਹੁਣ ਭਰਾਵਾਂ ਨੂੰ ਇਹ ਦੱਸਦੇ ਆ ਵੀ ਕਈ ਵਾਰੀ ਫੋਨ ਆਉਂਦੇ ਆ ਵੀ ਇਹਦਾ ਵੀਰੇ ਸੀਮਨ ਨਹੀਂ ਬਣਿਆ, ਵੀ ਜੇ ਕੋਈ ਡੁਪਲੀਕੇਸੀ ਆਵੇ ਤੇ ਉਹ ਤੋਂ ਬਚੋ, ਇਹਦਾ ਸੀਮਨ ਨਹੀਂ ਬਣਿਆ ਹੋਇਆ, ਇਹ ਡਾਇਰੈਕਟ ਕ੍ਰੋਸਿੰਗ ਆ।
ਨਹੀਂ, ਸੀਮਨ ਤਿਆਰ ਨਹੀਂ ਹੋਇਆ। ਹਾਂ ਹਾਂ ਹਾਂ।
ਕਈ ਵਾਰੀ ਬੰਦਾ ਕੋਈ ਭੁਲੇਖੇ 'ਚ ਨਾ। ਇਹ ਜਿਹੜਾ ਬਾਈ ਜੀ 3 ਨੰਬਰ ਸਾਹਣ ਆ ਗਿਆ, ਤੇ 3 ਨੰਬਰ ਸਾਹਣ ਦੀ ਇੱਕ ਗੱਲ ਦੱਸਦੇ ਵੀ ਇਹਦਾ ਸੀਮਨ ਨਹੀਂ ਅਵੇਲੇਬਲ ਗਾ, ਜਿਹੜਾ ਕੋਈ ਡੁਪਲੀਕੇਸੀ ਤੋਂ ਵੀਰ ਮੇਰੇ ਬਚਣ।
ਹਾਂਜੀ, ਹਜੇ ਬਣਿਆ ਨਹੀਂਗਾ ਸੀਮਨ।
ਹਾਂਜੀ,
ਸੀਮਨ ਜਦੋਂ ਝੋਟੀਆਂ ਦੁੱਧ ਤੇ ਆ ਜਾਣਗੀਆਂ ਉਦੋਂ ਬਣਾਵਾਂਗੇ।
ਉਦੋਂ ਬਣੂਗਾ ਹਨਾ ਜੀ।
ਹਾਂ ਹਾਂ। ਇਹ
ਇਹਦਾ ਇੱਕ ਆ ਬੱਚਾ ਵਿਖਾਉਣੇ ਆ ਜੀ ਤੁਹਾਨੂੰ, ਦੇਖੋ ਇਹਦੇ 'ਚ ਕੁਆਲਿਟੀ, ਝੋਲੀ ਬਹੁਤ ਸੋਹਣੀ ਇਹਦੀ, ਅਡਰ ਕੁਆਲਿਟੀ ਬੜੀ ਸਾਫ਼ ਬਣੂਗੀ ਕਿਸੇ ਟਾਈਮ, ਤੇ ਆਪਦੀ ਮਾਂ ਨੂੰ ਵੀ ਕੱਟੂਗੀ, ਤੇ ਬਾਪ ਤਾਂ ਜਿਹੜਾ ਤੁਹਾਨੂੰ ਪਤਾ ਚੰਗਾ ਹੀ ਆ, ਤੇ ਗਾਂਹ ਜੇ ਬਾਪ ਵੱਲੋਂ ਦਾਦੀ ਦੀ ਗੱਲ ਕਰੀਏ ਉਹ ਵੀ ਚੰਗੀ ਆ, ਤੇ ਪੜਦਾਦੀ ਜਿਹੜੀ ਉਹ ਵੀ ਬਹੁਤ ਚੰਗੀ ਆ। ਬਹੁਤ ਸੋਹਣੀ ਕੱਟੀ ਆ ਇਹ ਵੀ। ਆਹ ਆ ਗਈ ਜੀ ਦੂਜੀ ਮਲਕੀ ਆ ਗਈ ਆਪਣੀ 3 ਨੰਬਰ ਸਾਹਣ ਦੀ ਜਿਹੜੀ ਮਾਂ ਆ ਗਈ ਜੀ ਮਲਕੀ।
ਮਲਕੀ ਮੱਝ। ਹਾਂਜੀ ਹਾਂਜੀ। ਤਿੰਨ।
ਚੈੱਕ ਕਰੋ ਜੀ ਸਾਹਣ, ਕੁਆਲਿਟੀ ਦੇਖੋ ਬਹੁਤ ਸੋਹਣੀ ਆ। ਕੁਆਲਿਟੀ ਜਿਹੜੀ ਟੈਸਟੀਕਲ ਬਣਤਰ ਦੀ ਬਹੁਤ ਸਾਫ਼ ਆ, ਜਿਹੜਾ ਝਾਲਰ ਵਾਲਾ ਧੁੰਨ ਆ, ਤੇ ਬਹੁਤ ਚੰਗਾ ਸਾਫ਼ ਸੁਥਰਾ ਮਾਲੀ ਆ। ਇਹਦੀ ਫੀਸ ਜਿਹੜੀ 6000 ਰੁਪਈਆ ਆ। ਜੇ ਕਿਸੇ ਵੀਰ ਨੇ ਮੱਝ ਕ੍ਰੋਸ ਕਰਾਉਣੀ ਆ ਤੇ ਉਹ ਵੀਰ ਜੀ ਜ਼ਰੂਰ ਕਰਾਓ। ਇਹ ਤੋਂ ਇੱਕ ਅੱਧੀ ਜੇ ਫਾਰਮ 'ਚ 10 ਮੱਝਾਂ ਤੇ ਇੱਕ ਦੇ ਜ਼ਰੂਰ ਕਰਾਓ, ਮੇਰੇ ਕਹੇ 'ਤੇ ਹੀ ਕਰਾਓ। ਆ ਗਈ ਮਾਂ ਜੀ। ਉਹ ਤੋਂ ਬਾਅਦ ਆ 4 ਨੰਬਰ ਸਾਹਣ ਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ, 4 ਨੰਬਰ।
4 ਨੰਬਰ ਸਾਹਣ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਬਣਤਰ, ਬੋਡੀ ਬਹੁਤ ਸੋਹਣੀ ਹੈ, ਜਿਹੜੀ ਕੁਆਲਿਟੀ ਇਹਦੇ 'ਚ ਵੀ ਬਹੁਤ ਚੰਗੀ ਆ। ਇਹਦੇ ਨਾਲ ਜਿਹੜਾ ਮਾੜਾ ਜਿਹਾ ਫੇਸ ਕੁਆਲਿਟੀ ਵਿਖਾਇਓ ਬਈ ਇਹਦੀ, ਇੱਧਰ ਆਵਾ। ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਚੰਗਾ ਕੱਟ ਕੁੱਟ ਬਹੁਤ ਸੋਹਣਾ, ਬੋਡੀ ਬਣਤਰ ਬਹੁਤ ਚੰਗੀ ਇਹਦੀ ਵੀ, ਕੁਆਲਿਟੀ ਬਹੁਤ ਜ਼ਬਰਦਸਤ ਆ। ਇਹ ਫਿਰ ਬਾਈ ਜੀ ਕ੍ਰੋਸਿੰਗ ਲਈ ਅਵੇਲੇਬਲ ਅਜੇ ਕਿ ਨਹੀਂ?
ਨਹੀਂ, ਇਹ ਹਜੇ ਨਾ 2.5 ਕੁ ਮੇਰੇ ਹਿਸਾਬ ਨਾਲ ਸਾਲ ਦਾ ਹੋਇਆ।
2.5 ਸਾਲ ਦਾ ਹੋਇਆ ਹਨਾ ਜੀ।
ਹਾਂ, ਤੇ 3.5, ਹਜੇ ਤਾਂ 3.5 ਸਾਲ ਤੱਕ ਛੱਡਾਂਗੇ, ਫਿਰ ਰਿਜ਼ਲਟ ਚੰਗੇ ਆਉਂਦੇ ਆ।
ਤੇ ਜਾਨੀ ਅੱਛਾ ਜੀ, ਇਹਦਾ ਇਸ ਚੀਜ਼ ਦਾ ਫਰਕ ਪੈਂਦਾ ਹਨਾ
ਇਹਦਾ ਅਸਲ ਵਿੱਚ ਨਾ ਜਿਹੜਾ ਸਾਹਣ ਹੁੰਦਾ ਨਾ, ਸਾਹਣ ਦਾ ਰਿਜ਼ਲਟ ਲੈਣਾ ਹੋਵੇ ਤੇ 3.5 ਸਾਲ ਦਾ ਸਾਹਣ ਛੜੀਚੇ, ਮੱਝਾਂ ਦੇ ਟੀਕੇ ਬੰਨੇ ਹੋਣ, ਸਾਹਣ ਛੜੀਚਣੇ ਹੋਣ, ਫਿਰ ਸਹੀ ਰਿਜ਼ਲਟ ਆਉਂਦਾ।
ਮੱਝਾਂ ਦੇ ਹਨਾ ਜੀ। ਠੀਕ ਹੈ ਜੀ, ਉਹ 3.5 ਸਾਲ ਤੋਂ ਬਾਅਦ ਹਨਾ ਜੀ।
ਹਾਂ, ਹੁਣ ਆਪਣਾ 3.5 ਸਾਲ ਦਾ ਸਾਹਣ ਛੱਡਿਆ ਸੀ ਜਿਹੜਾ, ਤੇ ਇਹਦਾ ਪਹਿਲੇ ਬੱਚੇ ਹੀ ਇਹਨਾਂ ਦੇ ਆਉਣ ਲੱਗ ਪਏ ਦੂਜੇ ਉਹਦੇ।
ਹਾਂਜੀ, ਰਿਜ਼ਲਟ ਬਹੁਤ ਚੰਗਾ ਆਉਂਦਾ ਪਿਆ। ਹਾਂ, ਮਤਲਬ ਕਿ ਬਹੁਤ ਸੋਹਣੇ ਵਜਨਦਾਰ ਬੱਚੇ ਆਉਂਦੇ, ਚੰਗੇ ਭਾਰੇ।
ਹਾਂ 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 ਹਾਂ।
ਆਹ ਵੇਖ ਸਕਦੇ ਹੋ ਤੁਸੀਂ ਕੱਟੀ ਜਿਹੜੀ ਚੈੱਕ ਕਰੋ, ਬਹੁਤ ਚੰਗੀ ਆਈ, ਭਾਰੀ ਕੱਟੀ ਆਈ, ਜ਼ਬਰਦਸਤ, ਬਹੁਤ ਸੋਹਣੀ ਆ। ਆਹ ਵੇਖ ਲਓ ਜੀ। ਚਲੋ ਇਹ ਨਹੀਂ ਹੁੰਦਾ ਵੀ ਕੋਈ ਜਿਹੜੀ ਪ੍ਰੈਕਟੀਕਲ ਬਹੁਤ ਵੱਡੀ ਚੀਜ਼ ਹੁੰਦੀ ਆ।
ਇਹ ਆਹ ਹੁੰਦਾ ਇਹਦਾ ਵੀ ਮੰਨ ਲਓ, ਹਾਂ, ਤਿੰਨ ਜੇ ਆਪਾਂ 3.5 ਸਾਲ ਦਾ ਸਾਹਣ ਛੱਡਦੇ ਨਾ, ਬੱਚੇ ਐਵੇਂ ਦੇ ਆਉਂਦੇ ਆ, ਹੈਵੀ ਬੱਚੇ।
ਹਾਂਜੀ, ਹੈਵੀ ਬੱਚੇ ਆਉਣਗੇ, ਭਾਰੇ ਆਉਣਗੇ, ਛੋਟੇ ਨਹੀਂ ਆਉਣਗੇ।
ਹੁਣ ਮੈਂ ਉਹੀ ਗੱਲ, ਜੇ 17 ਸਾਲਾਂ ਦਾ ਬੱਚਾ ਵਜਾ ਦਾਂਗੇ, ਫਰਕ ਤਾਂ ਪੈਣਾ ਹੀ ਹੈ।
ਹਾਂਜੀ ਹਾਂਜੀ, ਫਰਕ ਪੈਂਦਾ ਇਸ ਚੀਜ਼ ਦਾ। ਹਾਂਜੀ, ਤੇ ਉਹ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਤੇ ਚੈੱਕ ਕਰੋ, ਵੇਖੀ ਕੀ ਆ? ਉਹ ਨਹੀਂ ਨਹੀਂ, ਕੋਈ ਚੱਕਰ ਨਹੀਂ, ਹੋ ਜੂ ਸੈੱਟ। ਇੱਧਰ ਦੇਖੋ, ਚੈੱਕ ਕਰੋ ਵੀ ਆਹ ਜਿਹੜੀ ਝੋਟੀ ਦੀ ਆਪਾਂ ਗੱਲ ਕਰੀਏ, ਇਹ ਆ ਗਈ 4 ਨੰਬਰ ਦੀ ਮਾਂ।
ਇਹ 4 ਨੰਬਰ ਦੀ ਮਾਂ।
4 ਨੰਬਰ ਦੀ ਜਿਹੜੀ ਮਾਂ ਆ ਗਈ, ਚੈੱਕ ਕਰ ਸਕਦੇ ਤੁਸੀਂ ਕੁਆਲਿਟੀ। ਇਹਦੇ 'ਚ ਕੁਆਲਿਟੀ ਜਿਹੜੀ ਚੈੱਕ ਕਰੋ ਵੀ ਬਾਡੀ ਸਕੋਰ ਬਹੁਤ ਸਾਫ਼ ਆ। ਬਾਡੀ ਸਕੋਰ ਤੁਸੀਂ ਚੈੱਕ ਕਰੋ ਇਹਦੇ ਵਿੱਚ ਬਹੁਤ ਚੰਗਾ, ਥਣ ਲੇਵੇ ਦੀ ਸਾਫ਼ ਆ। ਇਹਦਾ ਫਿਰ ਨਾਂ ਕੀ ਆ ਗਿਆ ਬਈ ਆਪਣੇ?
ਇਹ ਬਿੱਲੋ ਮੱਝ ਆਪਣੀ।
ਬਿੱਲੋ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ।
ਬਿੱਲੋ ਮੱਝ ਚੈੱਕ ਕਰੋ, 4 ਨੰਬਰ ਦੀ ਮਾਂ। ਤੇ ਇਹਦੇ ਨਾਲ ਫਿਰ ਬਈ ਕਿਹੜੀ ਝੋਟੀ ਵੱਜੀ ਆਪਣੇ?
ਇਹ ਝੋਟੀ ਇਹ ਜਾਂ
ਇਹ ਕਿਹਦੀ ਆ ਗਈ ਤੀ? 2 ਨੰਬਰ ਦੀ ਹੈ?
ਇਹ ਨਹੀਂ, ਮੱਝ ਦਾ ਮਾਂ ਵੇਚ ਦਿੱਤੀ ਸੀ।
ਅੱਛਾ, ਇਹ 1 ਦੀ ਆ ਗਈ।
ਹਾਂ, ਝੋਟੀ ਮਾਂ ਦੀ।
ਅੱਛਾ, ਜਿਹੜਾ 1 ਨੰਬਰ ਸਾਹਨ ਦੀ ਧੀ ਆ ਗਈ ਜੀ।
ਹਾਂ ਹਾਂ।
ਤੇ ਬਹੁਤ ਸੋਹਣਾ ਫਾਰਮ ਆ, ਕੁਆਲਿਟੀ ਚੰਗੀ ਆ, ਪਾਈਪਾਂ ਪੂਪਾਂ ਬਹੁਤ ਜ਼ਬਰਦਸਤ ਲਾਈਆਂ, ਚੰਗਾ ਵਧੀਆ ਅਪਡੇਟ ਕੀਤਾ, ਪੱਖੇ ਵੀ ਲੱਗੇ ਆ।
ਪਾਣੀ ਪੂਣੀ ਨਾਲ ਹੀ ਕਰ ਦਿੱਤਾ ਹੈ, ਨਾਲ ਪਾਣੀ ਪੀਂਦੀ ਜਾਂਦੀ ਹੈ।
ਹਾਂਜੀ, ਤੇ ਇੱਕ ਇਹ ਫਿਰ ਬਾਈ ਜਿਹੜਾ ਆਪਾਂ ਫਾਰਮ ਦੇ ਉੱਤੇ ਜਿਹੜੀ ਛੱਤ ਆ, ਇਹ ਕਿੰਨੀ ਉਚਾਈ ਤੇ ਆ?
ਹਾਂ ਹਾਂ। ਇਹ 15 ਫੁੱਟ ਦੇ ਆ।
15 ਫੁੱਟ ਦੀ ਉਚਾਈ ਹੈ। ਇਹਦੇ ਇੱਕ ਚੀਜ਼ ਆ, ਠੰਡਾ ਲੱਗਦਾ ਵਾ ਇੱਥੇ ਖੜਿਆ ਹਨਾ।
ਹਾਂ ਹਾਂ, ਪੱਖੇ।
ਜੇ ਆਪਾਂ ਨੀਵੀਂ ਪਾਈਏ ਤਾਂ ਫਰਕ ਪੈਂਦਾ ਹਨਾ, ਗਰਮੈਸ਼ ਹੁੰਦੀ ਹਨਾ, ਗਰਮੈਸ਼ ਹੁੰਦੀ ਹੈ।
ਹਾਂ, ਉਹ ਤਾਂ ਹੈ ਨਾ ਸੇਕਾ ਪੈਂਦਾ ਨਾ, ਸੇਕਾ ਪੈਂਦਾ।
ਤੇ ਦੂਸਰੀ ਗੱਲ ਇਹ ਆ ਵੀ ਜਿਹੜਾ ਇੱਧਰ ਭਰਾ ਹੋਣਾ ਨੇ ਇੱਕ ਕੱਚਾ ਥਾਂ ਰੱਖਿਆ ਬਹੁਤ ਵਧੀਆ, ਗਾਡਰ ਲੱਗੇ ਆ ਤੇ ਕੱਚਾ ਥਾਂ ਆ, ਬਹੁਤ ਵਧੀਆ ਥਾਂ ਬਣਾਇਆ। ਇੱਥੇ ਫਿਰ ਜਾਨਵਰ ਖੁੱਲੇ ਆ ਜਾਂਦੇ ਆ ਜੀ?
ਇੱਥੇ ਰਾਤ ਨੂੰ ਮੱਝਾਂ ਖੁੱਲੀਆਂ ਘਰ ਛੱਡ ਦੇਣੀਆਂ ਤੇ ਸਿਆਲਾਂ 'ਚ ਦਿਨੇ ਛੱਡਾਂ ਕਰਾਂਗੇ ਤੇ ਗਰਮੀਆਂ 'ਚ ਰਾਤ ਨੂੰ।
ਅੱਛਾ ਜੀ, ਹਾਂਜੀ, ਤੇ ਗਰਮੀ ਰਾਤ ਨੂੰ ਆ ਜਾ ਕਰਨੀ ਹੈ।
ਹਾਂ, ਕੁਛ ਹੁਣ ਅਜੇ ਥੋੜਾ ਕੰਮ ਲਾ ਲਾਂ, ਮੱਛਰਦਾਨੀ ਲੱਗ ਲੁੱਗ ਜਾਏਗੀ ਨਾ।
ਠੀਕ ਹੈ ਜੀ, ਪੱਕਾ ਕੰਮ ਹੋ ਜਾਊਗਾ ਜਾਣੀ ਕਿ।
ਹਾਂ ਹਾਂ ਹਾਂ।
ਤੇ ਇੱਧਰ ਨਾਲ ਟੋਕਾ ਆ ਗਿਆ। ਤੇ ਇਹ ਫਿਰ ਬਾਈ ਜਿਵੇਂ ਮਾਂ ਬਣਾਇਆ ਆਪਣੇ ਬਹਿਣ ਵਾਸਤੇ, ਹਾਂ ਵੀ ਜੋ ਕੋਈ ਵੀਰ ਆਵੇ ਤੇ ਜੋ ਮੱਝ ਕਰਾਉਣ ਲੱਗਿਆ ਕੋਈ ਬੈਠੇ ਹਨਾ ਚਾਹ ਪਾਣੀ ਤੇ।
ਹਾਂ, ਉਹ ਤੇ ਬੈਠਣ ਬੂਠਣ ਵਾਸਤੇ ਬਣਾਇਆ ਆਪਾਂ। ਹਾਂ ਹਾਂ। ਹਾਂਜੀ ਹਾਂਜੀ।
ਬਹੁਤ ਸੋਹਣਾ ਫਾਰਮ ਆ ਭਰਾ ਜੀ। ਤੇ ਆਹ ਚੈੱਕ ਕਰ ਲਓ ਵਿਊ ਇੱਕ ਵਾਰੀ ਫਿਰ ਫਾਰਮ ਦਾ, ਬਹੁਤ ਚੰਗਾ ਵਧੀਆ ਫਾਰਮ ਬਣਾਦਾ ਭਰਾ ਹੋਣਾ ਨੇ। ਤੇ ਪਰਮਾਤਮਾ ਐਂ ਚਾਰ ਚੰਨ ਲਾਵੇ ਤੇ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਤੇ ਬਹੁਤ ਧੰਨਵਾਦ ਭਰਾ ਜੀ ਸਮਾਂ ਦੇਣ ਲਈ ਤੇ ਮਿਹਰਬਾਨੀ ਵੱਡੇ ਵੀਰ।
ਧੰਨਵਾਦ ਤੁਹਾਡਾ ਜੀ, ਜੀ ਆਇਆਂ ਨੂੰ।
ਤੇ ਨਾਲ ਦੋ ਗੱਲਾਂ ਭਰਾ ਨਾਲ ਹੀ ਕਰਾ ਹੀ ਦਿੰਦੇ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਤੇ ਬਾ ਬੈਠੇ, ਹੋਰ ਸੁਣਾਓ ਕੀ ਹਾਲ ਹੈ ਜੀ?
ਬੈਠੋ। ਹਾਂ, ਕੋਈ ਨਹੀਂ, ਬਹਿ ਜਾਓ। ਬਹੁਤ ਵਧੀਆ, ਮਿਹਰ ਹੈ ਜੀ ਮਹਾਰਾਜ।
ਤੇ ਭਰਾ ਬਹੁਤ ਵਧਾਈਆਂ ਤੁਹਾਨੂੰ ਫਾਰਮ ਦੀਆਂ।
ਇਹ ਆਪਣੇ ਜਿੰਨੇ ਵੀ ਆਪਣੇ ਵੀਰ Neeli Ravi ਵਾਲਾ ਆਪਣਾ ਪਰਿਵਾਰ ਹੈ ਵੱਡਾ, ਇਹ ਉਹਨਾਂ ਭਰਾਵਾਂ ਦਾ ਪਿਆਰ ਹੈ, ਉਹ ਸਾਰਿਆਂ ਨੂੰ ਵਧਾਈਆਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਨਾਲ ਇੱਕ ਹੋਰ ਬੈਠਾ ਆਪਣਾ ਦਲਜੀਤ ਭਰਾ। ਕੀ ਹਾਲ ਆ ਬਾਈ ਦਲਜੀਤ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਤਿ ਸ਼੍ਰੀ ਅਕਾਲ। ਤੇ ਬਾਈ ਜਿਹੜਾ ਆਪਣਾ ਫਿਰ ਕਾਹਦਾ ਕੰਮ ਆ?
ਮੇਰੇ ਕੋਲ ਪਿਕਅਪ ਗੱਡੀ ਹੈ ਜੀ।
ਅੱਛਾ, ਤੇ ਮੋਬਾਈਲ ਨੰਬਰ ਦੇ ਦਿਓ ਆਪਦਾ।
99146 ਜੀ, 53362 ਜੀ।
ਹਾਂਜੀ। ਤੇ ਆਪਾਂ ਕਿੰਨੇ ਟਾਈਮ ਤੋਂ ਬਾਈ ਉਹਨਾਂ ਕੋਲ ਆਉਣੇ? ਮੇਰੇ ਖਿਆਲ ਵੀ 2 ਸਾਲ ਹੋ ਗਏ ਹੋਣੇ ਆਪਾਂ ਨੂੰ ਆਉਂਦਿਆਂ।
ਹਾਂਜੀ, 2-2.5 ਸਾਲ ਹੋ ਗਏ ਆ ਜੀ।
ਤੇ ਬਾਈ ਉਹਨਾਂ ਦਾ ਅੱਗੇ।
ਬਹੁਤ ਵਧੀਆ ਬਾਈ ਹੁਣਾਂ ਦਾ ਸੁਭਾਅ ਜੀ, ਤੇ ਬਾਈ ਨੂੰ ਨਵੇਂ ਫਾਰਮ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਹਾਂਜੀ, ਨੇਚਰ ਵਧੀਆ। ਤੇ ਧੰਨਵਾਦ ਜੀ, ਜਿਹੜੇ ਆਪਣੇ ਚੈਨਲ ਨੂੰ ਇੰਨਾ ਪਿਆਰ ਕਰਦੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।
ਆਪਾਂ
ਦੇਖੋ ਜੀ, ਸਭ ਤੋਂ ਵੱਡਾ ਗੁਣ ਤਾਂ ਗੁਰੂ ਅਮਰਦਾਸ ਦਾ, ਮਹਾਰਾਜ ਦਾ, ਕੁਛ ਨਹੀਂ ਗਾ।
ਮਹਾਰਾਜ ਤੋਂ ਬਿਨਾਂ ਕੁਝ ਨਹੀਂ ਹਨਾ ਜੀ। ਹਾਂਜੀ, ਨੀਤ ਸਾਫ਼ ਰੱਖ, ਸਭ ਤੋਂ ਵੱਡੀ ਪਹਿਲ ਇਹ ਹੈ।
ਨੀਤ ਸਾਫ਼ ਰੱਖੋ, ਸਭ ਤੋਂ ਵੱਡੀ ਗੱਲ ਇਹ ਆ, ਪਹਿਲ ਇਹ ਆ।
ਹਾਂਜੀ
ਦੂਜੀ ਗੱਲ ਇਹ ਆ ਵੀ ਜੇ ਆਪਾਂ ਲੀਡਰ ਬਣਨਾ ਨਾ ਤੇ ਲੋਕਾਂ 'ਚ ਵਿਸ਼ਵਾਸ ਪੈਦਾ ਕਰੀਏ।
ਹਾਂਜੀ,
ਹਾਂ, ਲੋਕੀ ਇਹ ਨਾ ਕਹਿਣ ਯਾਰ ਕੱਲ੍ਹ ਗੱਲਾਂ ਕੰਮ ਹੋਰ ਸੀ, ਅੱਜ ਨਾ ਕੰਮ ਹੋਰ ਨੇ।
ਵਿਸ਼ਵਾਸ ਸਭ ਤੋਂ ਵੱਡੀ ਵਿਸ਼ਵਾਸ ਚੀਜ਼। ਹਾਂ ਹਾਂ ਹਾਂ, ਹਾਂਜੀ ਹਾਂਜੀ, ਜਿਹੜੇ ਵੀ ਸਾਹ ਤੋਂ ਆਪਾਂ ਮੱਝ ਕਰਾਉਣੀ ਜਾਂ ਜਿਹੜੇ ਵੀ ਜਿਹੜੀ ਲਾਈਨ ਤੋਂ ਕਰਾਉਣੀ ਆਪਾਂ।
ਆਪਦਾ ਵਿਸ਼ਵਾਸ ਹੋਣਾ ਚਾਹੀਦਾ ਤੁਹਾਡਾ, ਜਿਹੜੇ ਜਿਹੜੇ ਹਾਂ ਹਾਂ ਅਗਲੇ ਵਿਸ਼ਵਾਸ ਚਾਹੀਦਾ ਹੈ।
ਹਾਂ,
ਤੇ ਦੂਜੀ ਗੱਲ, ਜੇ ਆਪਾਂ ਸਾਹਣ ਪੈਦਾ ਕਰਨਾ ਨਾ, ਪਹਿਲਾਂ ਮਾਂ ਵੇਖੋ
ਤੇ ਪਹਿਲ ਮਾਂ ਹੋ ਗਈ, ਪਹਿਲ ਦੇ ਆਧਾਰ ਤੇ ਮਾਂ ਦੀ ਪਡਿਗਰੀ ਚੈੱਕ ਹੋਵੇ, ਦੁੱਧ ਦਾ ਲੈਵਲ ਕੀ ਹੈ।
ਪਹਿਲ ਮਾਂ ਦੁੱਧ ਲੈਵਲ ਵੀ ਉਹ ਵੇਖੋ, ਵੱਖ-ਵੱਖ ਸਾਹਨਾਂ ਤੋਂ ਲਵਾ ਕੇ ਨਾ ਮੱਝਾਂ ਅਲੱਗ-ਅਲੱਗ ਨਰਮ ਤੋਂ ਹੀ ਲੱਗਣ ਤੇ ਚੰਗੇ ਲੱਗਣ।
ਠੀਕ ਹੈ ਜੀ। ਅੱਛਾ ਜੀ, ਚੰਗੇ ਤੋਂ ਵੀ ਲੱਗਣ। ਠੀਕ ਹੈ ਜੀ,
ਉਹਦਾ ਇਹ ਵੇਖੋ ਵੀ ਮੱਝ ਦੁੱਧ ਤੇ ਫਰਕ ਤਾਂ ਨਹੀਂ ਪਾਉਂਦੀ।
ਠੀਕ ਹੈ ਜੀ।
ਜੇ ਦੁੱਧ ਤੇ ਫਰਕ ਨਹੀਂ ਪਾਉਂਦੀ, ਉਸ ਮੱਝ ਦਾ ਬੱਚਾ ਰੱਖੋ, ਕਿਉਂਕਿ ਫਿਰ ਉਹ
ਹਾਂ, ਜੇ ਚੰਗੇ 'ਚ ਵੀ ਦੁੱਧ ਕੱਢਿਆ ਤੇ ਮਾੜੇ 'ਚ ਵੀ ਕੱਢਿਆ, ਫਿਰ ਬੱਚਾ ਆਪਾਂ ਸਾਂਭਣਾ ਮੱਝਾਂ,
ਹਾਂ ਫਿਰ ਬੱਚਾ ਰੱਖੋ, ਫਿਰ ਦੁੱਧ 'ਚ ਉਹ ਫਰਕ ਨਹੀਂ ਗਾ ਪਾਉਂਦਾ, ਫਿਰ ਡੋਮੀਨੇਟ ਕਰ ਦੁੱਧ ਨੂੰ ਕਰੇਗਾ।
ਮਤਲਬ ਕਿ ਫਿਰ ਆਪਾਂ ਬਰੀਡਿੰਗ 'ਚ ਆਪਾਂ ਕਾਮਯਾਬ ਹੋ ਜਾਵਾਂਗੇ, ਯਾਨੀ ਕਿ ਮੇਨ ਪੁਆਇੰਟ ਇਹ ਆ ਗਿਆ ਤੁਹਾਡਾ।
ਹਾਂ ਹਾਂ ਹਾਂ, ਪੁਆਇੰਟ ਆ ਗਿਆ।
ਠੀਕ ਹੈ ਜੀ।
ਤੇ ਬਾਕੀ ਅੱਗੋਂ ਕਰਮ ਹੁੰਦੇ ਨੇ ਆਪੋ ਆਪਣੇ।
ਹਾਂ, ਬਾਕੀ ਦੁੱਧ ਪੁੱਤ ਚਲੋ ਪਰਮਾਤਮਾ ਦੀ ਕਿਸਮਤ ਆ। ਤੇ ਬਹੁਤ ਵਧੀਆ ਜੀ, ਚੰਗਾ ਲੱਗਿਆ ਭਰਾਵਾਂ ਨੂੰ ਮਿਲ ਕੇ, ਧੰਨਵਾਦ ਜੀ, ਮਿਹਰਬਾਨੀ।
ਹਾਂ ਤੇ
ਬਾਈ ਫਿਰ ਇੱਕ ਆਪਣੇ ਇੱਕ ਨੰਬਰ ਥਾਂ ਦੀ ਝੋਟੀ ਵਿਕੀ ਇੱਕ,
ਹਾਂਜੀ ਹਾਂਜੀ
ਉਹਦੇ ਬਾਰੇ ਦੱਸਿਓ ਮਾੜਾ ਜਿਹਾ।
ਵੀਰ ਜੀ, ਇੰਝ ਨਾ ਝੋਟੀਆਂ ਇਹਦੀਆਂ ਹੁਣ ਪਿੰਦੇ ਨੇ ਵਿੱਚ ਹੀ ਕੱਟੀ 1 ਲੱਖ ਰੁਪਈਏ ਦੀ, ਤੇ ਹੋਰ ਵੀ ਇੱਕ ਨੰਬਰ ਥਾਂ ਦੀ ਬੱਚੀ।
ਅੱਛਾ ਜੀ, ਅੱਛਾ ਜੀ, ਇੱਕ ਨੰਬਰ ਥਾਂ ਦੀ। ਅੱਛਾ ਜੀ,
ਤੇ ਇੱਕ ਇੱਥੋਂ ਵੀਰ ਹੈਗਾ ਆਪਣੇ ਰੋਡਿਆਂ ਤੋਂ ਮਾਸਟਰ ਜੀ ਨੇ, ਉਹਨਾਂ ਵੀ ਮੱਝ ਲਈ ਏ 1 ਲੱਖ 1.5 ਲੱਖ ਦੀ ਲਈ ਏ, ਝੋਟੀ ਲਈ ਏ ਉਹਨਾਂ ਇੱਕ ਨੰਬਰ ਦੀ, ਉਹ ਵੀ ਇੱਕ ਨੰਬਰ ਦੀ ਏ।
ਅੱਛਾ ਜੀ, ਅੱਛਾ ਜੀ। ਝੋਟੀ ਉਹ ਵੀ ਇੱਕ ਨੰਬਰ ਦੀ ਸੀ, ਉਹ ਗੱਭਣ ਸੀ।
ਹਾਂ ਹਾਂ, ਉਹ 3 ਮਹੀਨੇ ਦੇ ਗੱਭਣ ਏ।
ਠੀਕ ਹੈ ਜੀ।
ਉਹ ਗੱਲ ਇਹ ਨਾ ਵੀ ਜੇ ਆਪਾਂ ਤੁਹਾਨੂੰ ਉਹੀ ਮੈਂ ਗੱਲ ਆਖੀ, ਜੇ ਮਾਂ ਨੂੰ ਆਪਾਂ ਨਿਚੋੜ ਦਾਂਗੇ ਨਾ, ਸੂਈ ਦੇ ਨੱਕੇ 'ਚ ਕੱਢ ਲਾਂਗੇ ਮਾਂ ਨੂੰ, ਤੇ ਗਾਂਹ ਨਾ ਜਿਹੜਾ ਸਾਹਣ ਰੱਖਾਂਗੇ ਆਪਾਂ, ਉਹ ਬੱਚੇ ਚੰਗੇ ਹੀ ਪੈਦਾ ਕਰੇਗਾ।
ਹਾਂਜੀ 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 ਹਾਂਜੀ, ਚੰਗੇ ਪੈਦਾ ਕਰੂਗਾ।
ਤੇ ਜੇ ਆਪਾਂ ਇਹਦੇ ਨਾਲ ਹੁਣ ਇਹ ਇੱਕ ਨੰਬਰ ਸਾਹਣ ਜਿਹੜਾ ਆਪਣੇ ਸਾਹਣ ਨੇ, ਇਹਨਾਂ ਦੇ ਖਾਸੀਅਤ ਇਹ ਆ ਵੀ ਕਮਾਈ ਵਾਸਤੇ ਆਪਾਂ ਹਰੇਕ ਬੰਦਾ ਗਾਂਹ ਆਉਂਦਾ।
ਹਾਂਜੀ ਹਾਂਜੀ ਹਾਂਜੀ
ਤੇ ਜੇ ਆਪਾਂ ਨੂੰ ਮੰਨ ਲਓ 1 ਲੱਖ ਲੱਖ ਰੁਪਏ ਦੀ ਇਹਦੀ ਕੱਟੀ ਵਿਕਦੀ ਪਈ ਹੈ, ਤੇ ਉਹ ਫਾਰਮਰ ਨੂੰ ਉਸ ਚੀਜ਼ ਦਾ ਫਾਇਦਾ ਹੈ।
ਹਾਂਜੀ, ਫਾਇਦਾ, ਹਾਂਜੀ ਫਾਇਦਾ।
ਹਾਂ
ਤੇ
ਜਿਹੜੀ ਵੀਰ ਜੀ ਲੱਖ ਰੁਪਏ ਦੀ ਕੱਟੀ ਵਿਕੀ ਨਾ ਜੀ, ਉਹ 9 ਮਹੀਨਿਆਂ ਦੀ ਹੈ।
ਹਾਂਜੀ,
ਜਿਹੜਾ ਆਪਣਾ ਵੀਰ ਪਿੰਦਾ ਬੁਈਆਂ ਵਾਲੇ ਦਾ, ਚੰਗਾ ਸੋਹਣਾ ਕੰਮ ਕਰਦਾ ਪਿਆ ਉਹ।
ਅੱਛਾ, ਹਾਂਜੀ ਹਾਂਜੀ
ਜਿਹੜਾ ਆਪਣੇ ਇੱਧਰ ਰੋਡਿਆਂ ਵਾਲੀ ਸਾਈਡ ਤੇ ਹੈਗਾ ਮਾਸਟਰ ਜੀ ਨੇ, ਉਹਨਾਂ ਦੇ ਕੋਲੇ ਜਿਹੜੀ ਕੱਟੀ ਏ ਉਹ ਪਹਿਲਣ ਕੱਟੀ ਅਜੇ 3 ਮਹੀਨਿਆਂ ਦੀ, ਚੈੱਕ ਪਾਸ ਏ, ਹਜੇ ਸੂਈ ਨਹੀਂ।
ਹਾਂਜੀ, ਚੈੱਕ ਸੂਈ ਨਹੀਂ ਤੇ ਤਾਂ ਵੀ ਤਕਰੀਬਨ 1.5 ਲੱਖ ਯਾਨੀ ਕਿ ਮੁੱਲ ਦਾ ਪੈ ਗਿਆ।
ਹਾਂ, 1.5 ਲੱਖ ਦੀ
ਹਾਂਜੀ ਹਾਂਜੀ।
ਜਾਣੀ ਯਾਰ ਉਹੀ ਗੱਲ ਆ ਬਾਈ, ਜੇ ਲੋਹੇ ਦਾ ਤੇ ਸੋਨੇ ਦਾ ਤੇ ਫਿਰ ਫਰਕ ਤਾਂ ਹੁੰਦਾ ਹੀ ਆ।
ਮੱਝ ਦੇ ਮੁੱਲ ਨਾਲੋਂ ਵੱਡੀ ਦੇ ਜ਼ਿਆਦਾ ਪੈਸੇ ਲੱਗੇ। ਹਾਂ ਹਾਂਜੀ ਹਾਂਜੀ,
ਨਹੀਂ, ਫਰਕ ਇੱਥੇ ਆ ਗਿਆ ਨਾ ਜੀ ਇਹਨਾਂ।
ਠੀਕ, ਹਾਂਜੀ, ਕੁਆਲਿਟੀ
ਇਹ ਫਰਕ ਨਾ ਮਿਹਨਤ ਨਾਲ।
ਹਾਂਜੀ।
ਪੈਦਾ ਕਰਕੇ ਦਿੱਤੀ ਤੇ ਉਹਦੇ ਨਾਲ ਆਪਾਂ ਨੂੰ ਘਰੇ ਦਾ ਫਾਇਦਾ ਹੋਇਆ, ਨਾਲ ਜਿਹੜੇ ਭਰਾਵਾਂ ਨੇ ਮੰਨ ਲਓ ਚੱਲ ਕੇ ਆ ਕੇ ਮੱਝਾਂ ਭਰਾਈਆਂ, ਉਹਨਾਂ ਵੀ ਮਿਹਨਤ ਕੀਤੀ ਤੇ ਉਹਨਾਂ ਦੇ ਮਿਹਨਤ ਦਾ ਵੀ ਮੁੱਲ ਮੁੜਿਆ ਤੇ ਯਾਨੀ ਕਿ ਸਾਰਾ ਜੇ ਆਪਾਂ ਗੱਲ ਕਰੀਏ ਵੀ ਚੰਗੀ ਪੈਦਾਵਾਰ ਦਾ ਆਪਾਂ ਨੂੰ ਰਿਜ਼ਲਟ ਮਿਲਿਆ।
ਹਾਂ ਹਾਂ ਹਾਂ, ਉਹਨਾਂ ਨੂੰ ਵੀ ਫਾਇਦਾ ਹੋਇਆ। ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਸਾਡੇ ਸਾਹਨਾਂ ਦਾ ਉਹ ਕਰਕੇ ਉਹ ਵਿਕੀ, ਕਿਉਂ ਉਹਨਾਂ ਦੀ ਮਿਹਨਤ ਬੜੀ, ਜਿਹਨਾਂ ਕੱਟੀ ਪਾਲੀ ਏ ਅਕਸਰ ਉਹਨੂੰ ਵੀ ਦੁੱਧ ਵੀ ਕੋਈ 50,000 ਪੀਤਾ ਹੋਣਾ ਉਹਨੇ।
ਹਾਂਜੀ ਹਾਂਜੀ, ਮਿਹਨਤ ਵੀ ਆ। ਹਾਂਜੀ, ਮੈਂ ਤੁਹਾਨੂੰ ਉਹੀ ਗੱਲ ਆ ਬਾਈ, ਚੱਕਰ ਇਹ ਆ ਨਾ ਬਾਈ, ਉਹੀ ਜੇ ਆਪਾਂ ਗੱਲ ਕਰੀਏ ਵੀ ਅਗਲਾ ਕਹਿੰਦਾ ਯਾਰ ਘੋੜੀ ਭਰਾਉਣ ਗਿਆ ਮੈਂ ਫਲਾਣੀ ਥਾਂ 'ਤੇ, ਹੁਣ ਜਿਹੜਾ ਸਮਾਂ ਆ ਗਿਆ ਹੁਣ ਕਹਿੰਦਾ ਯਾਰ ਬਾਈ ਮੈਂ ਮੱਝ ਭਰਾ ਕੇ ਲਿਆਉਣੀ ਆ।
ਹਾਂ। ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਮੱਝ ਫਿਰ ਬਈ ਜੇ ਅਗਲਾ ਕੋਈ ਚੱਲ ਕੇ ਆਉਂਦਾ, ਮੰਨ ਲਓ ਕੋਈ 50-60 ਕਿਲੋਮੀਟਰ ਤਾਂ ਬਈ ਬੈਠੀ ਆ ਸਾਰੇ ਦੂਰ, ਤੇ ਉਹ ਕਿਸੇ ਗੱਲ ਨਾਲ ਹੀ ਆਉਂਦਾ।
ਹਾਂਜੀ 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 ਹਾਂਜੀ। ਗੱਲ ਨਾਲ ਮੇਰਾ ਤਾਂ ਤੁਹਾਡੇ ਮਾਧਿਅਮ ਰਾਹੀਂ ਇਹ ਹੀ ਕਿਸਾਨ ਵੀਰਾਂ ਨੂੰ ਬੇਨਤੀ ਏ, ਚੰਗਾ ਬੀਜ ਪਵਾਓ, ਚੰਗੀ ਕਣਕ ਲੈ ਲਓ, ਐਤਕੀ ਕਣਕਾਂ ਚੰਗੀਆਂ ਝਾੜ ਝਾੜੇ ਨੇ।
ਹਾਂਜੀ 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 ਹਾਂਜੀ,
ਚੰਗਾ ਜਿਹੜਾ ਜਿੰਨਾ ਚੰਗਾ ਬੀਜ ਹੋਵੇਗਾ ਨਾ, ਓਨਾ ਚੰਗਾ ਹੀ ਆਪਾਂ ਨੂੰ ਫਾਇਦਾ ਹੋਵੇਗਾ।
ਆਪਾਂ ਨੂੰ ਫਾਇਦਾ ਹੋਊਗਾ, ਫਾਇਦਾ ਹੋਊਗਾ। ਹਾਂਜੀ
ਇਸ ਲਈ ਮੈਂ ਤਾਂ ਇਸ ਗੱਲ ਦੇ ਵਿੱਚ ਆ, ਆਪਦੀ ਪੌਣ ਛਾਣ ਸਾਰੀ ਕਰਕੇ ਤਸੱਲੀ ਕਰਕੇ ਚੀਜ਼ ਲੈਣੀ ਚਾਹੀਦੀ।
ਹਾਂਜੀ, ਫਿਰ ਮਤਲਬ ਕਿ ਬੀਜ ਲੈਣੀ ਚਾਹੀਦਾ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਕਿਉਂਕਿ ਇਹ ਭਵਿੱਖ ਹੈ।
ਹਾਂਜੀ, ਫਿਰ
ਹਾਂ।
ਇਹਦੇ 'ਚ ਇਹ ਹੁੰਦਾ ਨਾ ਵੀ ਮੰਨ ਲਓ ਜਿਹੜੇ ਵੀਰਾਂ ਨੇ ਅੱਜ ਪੈਸੇ ਵੱਟੇ ਆ, ਉਹਨਾਂ ਦਾ ਦਿਲ ਖੁਸ਼ ਹੋ ਗਿਆ।
ਹਾਂਜੀ, ਖੁਸ਼ ਹੋ ਗਿਆ। ਹਾਂਜੀ
ਜਿਨ੍ਹਾਂ ਦੇ ਘਰੇ ਚੀਜ਼ ਚਲੀ ਗਈ, ਉਹ ਪੈਸਿਆਂ ਨਾਲ ਵੀ ਨਹੀਂ ਮਿਲਦੀ।
ਹਾਂਜੀ, ਮਾਣ।
ਅੱਜ ਉਹਨਾਂ ਦਾ ਵੀ ਸਾਨੂੰ ਮਾਣ ਹੈ ਤੇ ਸਾਨੂੰ ਇਹ ਮਾਣ ਹੈ ਵੀ ਚਲੋ ਦੋਵਾਂ ਘਰਾਂ ਦਾ ਫਾਇਦਾ ਹੋਇਆ, ਪਰ ਇਹਦੇ ਵਿੱਚ ਸਭ ਸਾਨੂੰ ਉਹਨਾਂ ਦੇ ਨਾਲੋਂ ਸਾਨੂੰ ਜ਼ਿਆਦਾ ਮਾਣ ਹੈ ਵੀ ਚਲੋ ਅਸੀਂ ਚੰਗੇ ਸਾਹਣ ਪੈਦਾ ਕੀਤੇ ਆ ਤੇ ਸਾਡੇ ਭਰਾ ਸਾਡੇ ਨਾਲ ਜੁੜ ਕੇ ਉਹਨਾਂ ਨੇ ਫਾਇਦਾ ਲਿਆ।
ਹਾਂਜੀ ਹਾਂਜੀ ਹਾਂਜੀ, ਕੀਤੇ ਆ। ਹਾਂਜੀ ਹਾਂਜੀ, ਮੋਢੇ ਨਾਲ ਮੋਢਾ ਜੋੜੇ ਖੜੇ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਠੀਕ ਹੈ ਜੀ, ਤੇ ਮਿਹਰਬਾਨੀ ਜੀ, ਧੰਨਵਾਦ।
ਠੀਕ ਹੈ, ਧੰਨਵਾਦ।
ਓਕੇ ਜੀ।